ਲੈ ਵੀ ਮਿੱਤਰੋ, ਕਹਿੰਦੇ ਟਰਾਲੀ ਮੁਕਾਬਲੇ 'ਚ 735 ਲਿਆਂਦਾ। ਦੇਖਦੇ ਆ ਫਿਰ ਕਹਿੰਦੇ ਕੀ ਰੰਗ ਲਿਆਉਂਦਾ ਹੈ। ਬੜੇ ਬੜੇ ਟਰੈਕਟਰਾਂ ਦੀਆਂ ਤਾਂ ਕਹਿੰਦੇ ਟਰਾਲੀ ਨੇ ਚੀਕਾਂ ਕਢਾਤੀਆਂ, ਪਰ ਸਵਰਾਜ 735 ਦੇਖਦੇ ਆ ਅੱਜ ਕੀ ਰਿਜ਼ਲਟ ਦਿੰਦਾ ਹੈ। ਪਤੰਦਰਾਂ ਨੇ ਟਰਬੋ ਲਾਈ ਹੋਈ ਆ, ਇੰਟਰਕੂਲਰ ਵੀ ਲਾਇਆ ਛੋਟਾ। ਦੇਖਦੇ ਆ ਬਾਈ ਕੀ ਰੰਗ ਲਿਆਉਂਦਾ। ਆਪਾਂ ਤਾਂ ਆਸ ਕਰਦੇ ਆ ਕਿ ਸੋਹਣਾ ਚੱਲੇ। ਚਲੋ ਫਿਰ ਗਰਾਊਂਡ 'ਚ ਆਉਣ ਦੇ, ਫਿਰ ਦੇਖਦੇ ਆ। ਪਿੱਛੋਂ ਹਿੱਸਾ ਜਿਹੜਾ ਹੋਰ ਟਰੈਕਟਰ ਦਾ ਲਾਇਆ ਹੋਇਆ, ਚੌੜੇ ਆ ਟਾਇਰ। ਲੈ ਵੀ ਕਹਿੰਦੇ ਝੰਡੀ ਡਿੱਗੂਗੀ ਹੁਣ, ਦੇਖਦੇ ਆ ਫਿਰ। 35 ਦਾ ਸਵਰਾਜ ਆ ਕਹਿੰਦੇ। ਇਹਦੇ ਨਾਲ ਤਾਂ ਤੁਰੇ ਲਵਾਂਗੇ। ਆਹ ਕੀ ਹੋ ਗਿਆ ਕਹਿੰਦੇ ਮਿੱਤਰੋ, 735 ਨਾਲ ਪੰਗਾ ਗਲਤ ਲੈ ਲਿਆ। ਟਰਾਲੀ ਨਾਲ ਪੰਗਾ ਕਹਿੰਦੇ ਗਲਤ ਲੈ ਲਿਆ।
ਉਧਰ ਰਾਮਗੜ੍ਹੀਆ।
ਆਹ ਕੀ ਹੋ ਗਿਆ ਕਹਿੰਦੇ, ਪੰਗਾ ਗਲਤ ਲੈ ਲਿਆ ਕਹਿੰਦੇ ਟਰਾਲੀ ਨਾਲ।
ਸਾਡੇ ਵੀਰ
ਪਰ ਬਾਈਆਂ ਨੇ ਕਹਿੰਦੇ ਟਰਬੋ ਲਾ ਕੇ, ਇੰਟਰਕੂਲਰ ਲਾ ਕੇ ਤਿਆਰ ਬਹੁਤ ਵਧੀਆ ਕਰਿਆ ਸੀ ਟਰੈਕਟਰ, ਬਹੁਤ ਸੋਹਣਾ ਚੱਲਿਆ।
ਤਿਆਰ ਹੋ ਕੇ ਗਿਆ ਸੀਗਾ।
ਪਰ ਕਹਿੰਦੇ JCB ਮੰਗਾਉਣੀ ਪੈ ਗਈ।
ਮੋਡੀਫਿਕੇਸ਼ਨ ਕਰਵਾਉਣੀ ਆ ਤਾਂ ਰਾਮਗੜ੍ਹੀਆ ਟਰੈਕਟਰ ਮੋਡੀਫਾਈ ਵਾਲੇ ਸਾਡੇ ਵੀਰ, ਉਹਨਾਂ ਦੀ ਐਡ ਚੱਲ ਰਹੀ ਆ।
ਲੈ ਵੀ ਮਿੱਤਰੋ, ਕਹਿੰਦੇ ਸਹਾਰਾ ਲੈਣਾ ਪੈਣਾ, ਸਹਾਰਾ ਲੈਣਾ ਪੈਣਾ। ਬਾਹਰੇ ਲੈ ਗਿਆ।
ਚੱਲ, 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 ਲਾ ਜ਼ੋਰ।
ਆਹਾ। ਬਾਈ ਕਹਿੰਦਾ ਹੋਣਾ ਗ਼ਲਤ ਪੰਗਾ ਲੈ ਲਿਆ ਹੈ। ਚੱਲ ਪਿਆ ਕਹਿੰਦੇ, ਚੱਲ ਪਿਆ ਝੋਟਾ।
ਪੰਜਾਬ ਦੇ ਹਰ ਇੱਕ ਖੇਡ ਦੇ ਵਿੱਚ ਕਮੀ ਦੀ ਸੇਵਾ ਕਰਦਾ ਹੈ। ਜਿਹਦੇ ਘਰ ਦਾ ਕਮਰਾ ਕੱਚਾ।
ਉੱਥੇ ਹੀ ਫੇਰ ਆ ਕੇ ਅੜ ਗਿਆ ਦੂਜੀ ਜਗ੍ਹਾ ਤੇ। ਪਹਿਲੇ ਗੇੜੇ 'ਚ ਵੀ ਇੱਥੇ ਹੀ ਸੀ, ਦੂਜੇ ਗੇੜੇ 'ਚ ਵੀ ਉਰੀ ਫਸਿਆ ਆ ਕੇ।
ਚੱਕਰ ਲਾ ਦੇਗਾ ਜੀ।
ਬਾਈ ਹੱਸੀ ਜਾਂਦਾ 735 ਵਾਲਾ।
ਇੱਕ ਵਾਰੀ ਜੇਸੀਬੀ ਲੱਗੀ, ਉਹ ਉਸੇ ਜਗ੍ਹਾ ਤੋਂ ਬਾਹਰ ਕਰਨਾ ਤੇ ਟਰੈਕ ਨਹੀਂ ਖਰਾਬ ਕਰਨਾ ਪੈਣਾ। ਅਗਲਾ ਟਰੈਕਟਰ ਜਿਹੜਾ ਗੱਗੀ ਧਨੌਲਾ, ਧਨੌਲਾ ਵਾਲਾ ਗੱਗੀ ਪੁੱਜਾ ਹੋਇਆ, ਉਹ ਬੇਰੀ ਦੇ ਤਣੇ ਦੇ ਉੱਤੇ ਮੱਥਾ ਦੇ ਹੁੰਦੇ ਵੀਰ ਦਾ ਧੰਨਵਾਦ ਕਰਦੇ ਆ। ਧਨੌਲਾ ਵਾਲਾ ਗੱਗੀ ਪੁੱਜਾ ਹੋਇਆ, ਉਸ ਵੀਰ ਦਾ ਵੀ ਧੰਨਵਾਦ ਹੈ। ਪਰ ਦੂਜੇ ਪਾਸੇ
ਲੈ ਵੀ ਲੈ ਗਿਆ ਦੂਜਾ ਗੇੜਾ, ਲੈ ਗਿਆ ਦੂਜਾ ਗੇੜਾ। ਟਾਈਮ ਦੇਖਦੇ ਆ ਬਾਈ ਕਿੰਨਾ ਕੱਢਦਾ।
ਰਾਜੇ ਜਲਦੀ ਦੇ ਨਾਲ ਗੱਗੀ ਧਰੇੜਾ।
ਦੋ ਵਾਰ ਕਹਿੰਦੇ ਜੇਸੀਬੀ ਮੰਗਾ ਲਈ।
ਟਰਾਲੀ ਦੇ ਪਿੱਛੇ ਜੇਸੀਬੀ ਲੱਗ ਜਾਂਦੀ ਹੈ ਨਾ, ਫਿਰ ਉਹਨੂੰ ਬਾਹਰ ਕੱਢ ਲਿਆ ਕਰੋ ਜੀ ਟਰੈਕ ਦੇ ਵਿੱਚੋਂ ਦੁਬਾਰਾ। ਮੇਰਾ ਨਾਲ ਜੀ ਲਿਆ ਕਰੋ।
ਅੱਪ ਕਰ ਗਿਆ ਕਹਿੰਦੇ। ਟਾਈਮ ਪੁੱਛਦੇ ਆ ਬਾਈ। ਬਾਈ, ਕਿੰਨੇ ਚ ਆਇਆ? 7.5। 7.5 ਮਿੰਟਾਂ ਚ। ਚਲੋ, ਹੌਸਲਾ ਹੀ ਬਹੁਤ ਵੱਡਾ ਬਾਈ ਇਹਦੇ ਵਾਸਤੇ ਤਾਂ। ਹੌਸਲਾ ਬਾਹਲਾ ਵੱਡਾ, ਦਿਲ ਬਾਹਲਾ ਵੱਡਾ ਬਾਈ ਦਾ, ਜਿਹੜਾ ਟਰਾਲੀ ਖਿੱਚ ਮੁਕਾਬਲੇ ਚ ਲਿਆ ਆ।